ਹਾਂ ਬਾਬੇ, ਆਜੋ, ਤੁਹਾਨੂੰ ਬਾਬਾ ਦਿਖਾਉਣੇ ਅੱਜ ਮਟੀ ਵਾਲਾ। ਬਾਬੇ ਮਟੀ ਵਾਲੇ ਦੀ ਸਫਾਈ ਸਫੂਈ ਰਹਿੰਦੀ ਸੀ ਕਰਨ ਵਾਲੀ, ਅੱਜ ਦਿਖਾਉਣੇ ਆ। ਹੇ ਬਾਬਾ ਮਟੀ ਵਾਲਿਆ, ਵੱਡ ਵਡੇਰਿਆ, ਬਹੁਤ ਚੜ੍ਹਾਈ ਕਰਾਤੀ, ਬੜੀਆਂ ਰੀਲਾਂ ਚੜ੍ਹ ਗਈਆਂ ਬਾਬਾ। ਚੱਲ ਭੁੱਲ ਚੁੱਕ ਹੋ ਗਈ ਕੋਈ ਬਾਬਾ, ਗਲਤੀ ਮਾਫ ਕਰ ਦੀਂ ਤੇ ਅਸੀਂ ਉੱਡਦੇ ਆਸਰੇ ਤੇਰੇ ਰੱਬਾ, ਸਾਨੂੰ ਬਾਬਾ ਮਟੀ ਵਾਲਾ ਸਾਨੂੰ ਮਾਫ ਕਰੀਂ। ਬਾਬਾ ਤੇਰੀ ਸਫਾਈ ਕਰਦਾ ਬਾਬਾ, ਤੈਨੂੰ ਪਾਕਿਸਤਾਨ ਦੇ ਵਿੱਚ ਬਹੁਤ ਬਾਬਾ ਸਾਨੂੰ ਮੈਸੇਜ ਆਉਂਦਾ, ਤੈਨੂੰ ਬਹੁਤ ਪਸੰਦ ਕਰਦੇ ਆ ਬਾਬਾ। ਜੇ ਤੈਨੂੰ ਪੜ੍ਹੀ ਲਿਖੀ ਜਨਤਾ ਬਾਬਾ ਇੰਨਾ ਤੈਨੂੰ ਪਸੰਦ ਕਰਦੀ ਆ, ਗੱਲਾਂ ਹੀ ਛੱਡ ਦੇ ਬਾਬਾ। ਬਸ ਇੱਕ ਤੂੰ ਪ੍ਰਗਟ ਰੂਪ ਦੇ ਵਿੱਚ ਹੈ ਨਹੀਂ, ਜੇ ਤੂੰ ਹੋਵੇਂ ਬਾਬਾ, ਤੈਨੂੰ ਦੁਨੀਆ ਆਉਂਦੀ ਜਾਵੇ, ਮਿਲੀ ਜਾਵੇ, ਬਹੁਤ ਦੁਨੀਆ ਬਾਬਾ ਤੈਨੂੰ ਮਿਲਣ ਆਵੇ। ਕਿਤੇ ਕਿਰਪਾ ਕਰੀਂ ਬਾਬਾ, ਕਿਤੇ ਪ੍ਰਗਟ ਵੀ ਹੋਈਂ ਬਾਬਾ। ਬਹੁਤ ਜਾਣ ਪਛਾਣ ਬਣ ਗਈ ਤੇਰੀ ਸੋਸ਼ਲ ਮੀਡੀਆ ਤੇ ਬਾਬਾ, ਇੰਸਟਾਗ੍ਰਾਮ ਤੇ ਤੈਨੂੰ ਜਾਣਦੇ ਆ ਬਹੁਤ ਬਾਬਾ, ਫੇਸਬੁੱਕ ਤੇ, ਯੂਟਿਊਬ ਤੇ ਬਾਬਾ ਤੈਨੂੰ ਬੜੀ ਦੁਨੀਆ ਜਾਣਨ ਲੱਗ ਗਈ ਬਾਬਾ ਮਟੀ ਵਾਲਿਆ, ਵੱਡ ਵਡੇਰਿਆ। ਕਿਤੇ ਦਿਖਾਈ ਦੇ ਜਾ ਬਾਬਾ, ਮੈਨੂੰ ਨਹੀਂ ਦਿਖਾਈ ਦੇਣਾ ਸੋਸ਼ਲ ਮੀਡੀਆ ਤੇ, ਜਿਹੜੇ ਤੈਨੂੰ ਬੰਦੇ ਵੇਂਹਦੇ ਉਹਨਾਂ ਨੂੰ ਵਿਖਾਈ ਦੇ ਜਾ। ਅੱਜ ਬਾਬਾ ਤੇਰੀ ਸਫਾਈ ਕਰਨ ਆਇਆ। ਹੇ ਬਾਬਾ ਮਟੀ ਵਾਲਿਆ, ਵੱਡ ਵਡੇਰਿਆ, ਬਾਬਾ ਤੇਰਾ ਹੀ ਆਸਰਾ। ਬਾਬਾ ਵੀਡੀਓ ਪਾਵਾਂਗੇ ਆਪਾਂ ਬਾਹਰ। ਉਹਨਾਂ ਨੇ ਮੈਨੂੰ ਬਹੁਤ ਕਿਹਾ ਸੀ ਬਾਬਾ ਕਿ ਸਫਾਈ ਕਰਨ ਵਾਲੀ ਆ ਕੇ ਬਾਬੇ ਦੀ, ਤੇਰੇ ਦੀ, ਮਟੀ ਵਾਲੇ ਦੀ।
ਬਾਬਾ ਜੀ, ਫੁੱਲ।
ਫੁੱਲ ਪਾਉਣੇ ਆ ਸ਼ੇਰਾ, ਪਾਉਣੇ ਆ।
ਬਾਬਾ ਜੀ।
ਹਾਂ, ਠੀਕ ਹੈ, ਠੀਕ ਹੈ। ਧੂਪ ਬੱਤੀ ਵੀ ਲਾਇਆ ਕਰਾਂਗੇ ਹੁਣ ਇੱਥੇ ਆਪਾਂ।
ਠੀਕ ਆ ਬਾਬਾ ਜੀ।
ਬਸ ਬਾਬੇ ਨੇ ਚੜ੍ਹਾਈ ਕਰਤੀ ਪੂਰੀ। ਹੁਣ ਤਾਂ ਇੱਕੋ ਹੀ ਦੁਆ ਬਸ ਬਾਬੇ ਦੀ, ਬਾਬਾ ਮਟੀ ਵਾਲਿਆ, ਮੈਨੂੰ ਨਹੀਂ ਦਿਖਾਈ ਦੇਣਾ, ਜਿਹੜੇ ਤੈਨੂੰ ਬੰਦੇ ਸੋਸ਼ਲ ਮੀਡੀਆ ਤੇ ਵੇਂਹਦੇ ਆ ਬਸ ਉਹਨਾਂ ਨੂੰ ਵਿਖਾਈ ਦੇ ਦੇ ਬਾਬਾ। ਕਿਵੇਂ ਮਰਜ਼ੀ ਆਈਂ ਬਾਬਾ, ਕੱਲ੍ਹ ਨੂੰ ਆਊਂ ਬਾਬਾ, ਨਾਲੇ ਲੱਡੂ ਲੈ ਕੇ ਆਊਂ, ਨਾਲੇ ਗੁੱਗਲ ਦੀ ਧੂਫ, ਨਾਲੇ ਬਾਬਾ ਉਹ ਤੇਰੇ ਕਲੀ ਕਰਕੇ ਜਾਊਂਗਾ। ਬਸ ਬਾਬਾ, ਬਾਬਾ ਕਿਤੇ ਇਹ ਨਾ ਹੋਵੇ ਬਈ ਹੁਣ ਚੜ੍ਹਾਈ ਕਰਾਈ ਜਾਣਾ ਬਈ ਪਿਛਲੇ ਪਹਿਰ ਬਾਬਾ, ਐਂ ਵੀ ਲੋਕ ਕਹਿੰਦੇ ਆ ਵੀ ਮਟੀ ਵਾਲਾ ਆ ਕੇ ਫੜ ਲੈਂਦਾ ਹੁੰਦਾ ਬੰਦੇ ਨੂੰ। ਬਈ ਬਾਬਾ ਬਖਸ਼ੀ ਰੱਖੀਂ ਬਾਬਾ, ਕਿਤੇ ਕਿਰਪਾ ਕਰ ਦੀਂ, ਇਹ ਨਾ ਹੋਵੇ ਰੀਲਾਂ ਚੱਲੀ ਜਾਣ ਤੇ ਮੁੜ ਕੇ ਬਾਬਾ ਬੇੜਾ ਹੀ ਬਹਾ ਦੇ। ਬਾਬਾ ਕਿਰਪਾ ਕਰੀਂ, ਬਖਸ਼ੀਂ ਬਾਬਾ ਮਟੀ ਵਾਲਿਆ। ਕੱਟ ਦੇ ਬਸ।